ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦਾ ਸ਼ੁਕਰਾਨਾ, ਆਪ ਜੀ ਨੇ ਇੱਕ ਦਿਨ ਹੋਰ ਸਾਨੂੰ ਬਖਸ਼ ਦਿੱਤਾ ਹੈ। ਮਹਾਰਾਜ ਜੀ ਸਾਡੇ ਤੇ ਕਿਰਪਾ ਕੀਤੀ, ਤੁਸੀਂ ਹੋਰ ਸਾਨੂੰ ਸਵਾਸ ਬਖਸ਼ੇ ਨੇ। ਗੁਰੂ ਅਰਜਨ ਸਾਹਿਬ ਨੇ ਤੇ ਮਹਾਰਾਜ ਸਾਹਿਬ ਜੀ ਨੇ ਸਾਡੇ ਤੇ ਐਡੀ ਕਿਰਪਾ ਕੀਤੀ, ਕਹਿੰਦੇ ਜਿਹੜਾ ਸਿੱਖ ਇੱਕ ਸ਼੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲੈਂਦਾ ਇੱਕ ਦਿਨ ਵਿੱਚ, ਮਹਾਰਾਜ ਜੀ ਕਹਿੰਦੇ ਉਹਦੇ 24,000 ਸਵਾਸ ਸਫਲ ਹੋ ਜਾਂਦੇ ਆ। ਆਖੋ ਸਤਨਾਮ। ਤੇ ਸੰਗਤ ਜੀ, ਜੇ ਰੂਟੀਨ ਦੇ ਨਾਲ ਬਾਣੀ ਪੜ੍ਹੋਗੇ ਨਾ, ਰੂਟੀਨ ਦੇ ਨਾਲ, ਤੇ ਵੱਧ ਤੋਂ ਵੱਧ 45 ਮਿੰਟ ਲੱਗਦੇ ਜੇ ਡੇਲੀ ਪੜ੍ਹੋਗੇ, ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰੋਗੇ ਨਾ, ਜਦੋਂ ਅਭਿਆਸ ਹੋ ਜਾਵੇਗਾ। ਜਿਹੜੇ ਰੱਬ ਦੇ ਸੰਗਤ ਜੀ ਬੰਦਗੀ ਵਾਲੇ, ਪਿਆਰ ਵਾਲੇ, ਉਹ ਤੇ 20 ਕੁ ਮਿੰਟਾਂ 'ਚ ਹੀ ਸੁਖਮਨੀ ਸਾਹਿਬ ਦਾ ਪਾਠ ਕਰ ਲੈਂਦੇ। ਜਿਹੜੇ ਸਾਡੇ ਕੋਲ ਆਏ ਸਨ ਨਾ ਗਿਆਨੀ ਭੁਪਿੰਦਰ ਸਿੰਘ ਜੀ, ਸੰਗਤ ਜੀ ਸਿੰਘ ਉਹਨਾਂ ਬਾਰੇ ਦੱਸਦੇ, ਕਹਿੰਦੇ ਬੋਲ ਕੇ ਜਾਪ ਸਾਹਿਬ ਦੇ ਪਾਠ ਨੂੰ 3 ਮਿੰਟ ਲਾਉਂਦੇ ਹੋ, 3 ਮਿੰਟ ਬੋਲ ਕੇ। ਤੇ ਸੰਗਤ ਜੀ ਜਦੋਂ ਜਥੇ ਵਿੱਚ ਰਹਿੰਦੇ ਸੀ, ਇਹਨਾਂ ਦਾ ਨੇਮ ਹੁੰਦਾ ਸੀ ਗਿਆਨੀ ਭੁਪਿੰਦਰ ਸਿੰਘ ਜੀ ਦਾ। ਸਾਡੇ ਉਸਤਾਦ ਜੀ ਆਏ ਸਨ ਇੱਥੇ, ਰਖਬੀਰ ਸਿੰਘ ਜੀ ਭਗਵਾ, ਤੁਸੀਂ ਕਈਆਂ ਨੇ ਉਹਨਾਂ ਦੇ ਦਰਸ਼ਨ ਕੀਤੇ ਹੋਣੇ। ਕਹਿੰਦੇ ਅਸੀਂ ਉਦੋਂ ਛੋਟੇ ਛੋਟੇ ਸਾਂ ਜਦੋਂ ਟਕਸਾਲ ਵਿੱਚ ਪੜ੍ਹਦੇ ਹੁੰਦੇ। ਕਹਿੰਦੇ ਇਹਨਾਂ ਨੂੰ ਪੰਜ ਗ੍ਰੰਥੀ ਜ਼ੁਬਾਨੀ ਕੰਠ, ਪਹਿਲਾਂ ਇਹਨਾਂ ਨੇ ਉੱਠ ਕੇ ਇਸ਼ਨਾਨ ਪਾਨ ਕਰਨਾ ਤੇ ਪੂਰੇ 2 ਵਜੇ ਇਹਨਾਂ ਨੇ ਸਿੰਘਾਂ ਨੂੰ ਠਾਲਣਾ ਸ਼ੁਰੂ ਕਰ ਦੇਣਾ ਤੇ ਨਾਲ ਨਾਲ ਬਾਣੀ ਪੜ੍ਹਨੀ, ਨਾਲ ਨਾਲ ਸਿੰਘਾਂ ਨੂੰ ਉਠਾਉਣ ਦੀ ਸੇਵਾ ਕਰਨੀ। ਤੇ ਸੰਗਤ ਜੀ ਪੰਜ ਗ੍ਰੰਥੀ ਦਾ ਨਿਤਨੇਮ ਗਿਆਨੀ ਭੁਪਿੰਦਰ ਸਿੰਘ ਜੀ ਕੰਠ ਕਰਦੇ ਰਹੇ। ਕਹਿੰਦੇ ਜਿਹੜੇ ਸਾਡੇ ਇੱਥੇ ਜਿਨ੍ਹਾਂ ਨੇ ਕਥਾ ਕੀਤੀ ਸੀ ਨਾ ਇੱਥੇ 3 ਦਿਨ ਲਗਾਤਾਰ, ਉਹ ਗਿਆਨੀ ਭੁਪਿੰਦਰ ਸਿੰਘ ਜੀ। ਸੰਗਤ ਜੀ ਪੰਜ ਗ੍ਰੰਥੀ ਕੰਠ ਹੁੰਦੀ ਸੀ ਤੇ ਅੱਜ ਸਾਡੇ ਵਰਗਿਆਂ ਨੂੰ ਇਹ ਨਹੀਂ ਪਤਾ ਹੋਣਾ ਵੀ ਪੰਜ ਗ੍ਰੰਥੀ ਵਿੱਚ ਬਾਣੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ। ਕੰਠ ਕਰਨ ਦੀ ਤੇ ਬੜੀ ਦੂਰ ਦੀ ਗੱਲ। ਸਾਨੂੰ ਇਹ ਨਹੀਂ ਪਤਾ, ਅੱਜ ਆਪਾਂ ਆਪਣੇ ਆਪ ਨੂੰ ਗੁਰੂ ਨਾਨਕ ਸਾਹਿਬ ਦੇ ਸਿੱਖ ਕਹਿੰਦੇ ਆ, ਪੰਜ ਗ੍ਰੰਥੀ ਵਿੱਚ ਬਾਣੀਆਂ ਕਿਹੜੀਆਂ ਕਿਹੜੀਆਂ ਹੁੰਦੀਆਂ ਨੇ। ਮੈਨੂੰ ਤੇ ਇੱਥੋਂ ਤੱਕ ਵੀ ਲੱਗਦਾ ਕਿ ਸਾਨੂੰ ਆਪਣੀਆਂ ਪੰਜ ਬਾਣੀਆਂ ਨਹੀਂ ਬਹੁਤਿਆਂ ਨੂੰ ਪਤਾ ਹੋਣਾ ਵੀ ਪੰਜ ਬਾਣੀਆਂ ਕਿਹੜੀਆਂ ਹਨ ਜੋ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸਿੱਖ ਨੂੰ ਪੜ੍ਹਨ ਦਾ ਹੁਕਮ ਕੀਤਾ ਹੈ। ਪੜ੍ਹਨਾ ਤੇ ਇੱਕ ਦੂਰ ਦੀ ਗੱਲ, ਸਾਨੂੰ ਇਹ ਨਹੀਂ ਪਤਾ ਵੀ ਪੰਜ ਬਾਣੀਆਂ ਕਿਹੜੀਆਂ ਕਿਹੜੀਆਂ ਨੇ। ਤੇ ਆਪਾਂ ਵੀ ਗੁਰੂ ਨਾਨਕ ਸਾਹਿਬ ਦੇ ਸਿੱਖ ਕਹਾਉਂਦੇ ਆਪਣੇ ਆਪ ਨੂੰ। ਆਓ ਸੰਗਤ ਜੀ, ਮਹਾਰਾਜ ਜੀ ਕਹਿੰਦੇ ਨੇ, ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਕਹਿੰਦੇ ਜਿਹੜੇ ਜਿਨ੍ਹਾਂ ਦੀ ਲਿਵ ਲੱਗੀ ਨਾ ਪਰਮੇਸ਼ਰ ਦੀ, ਉਹਨਾਂ ਆਪਣੇ ਘਰ ਵਿੱਚ ਰਹਿੰਦਿਆਂ, ਆਪਣੇ ਕੰਮਕਾਰ ਕਰਦਿਆਂ, ਕਹਿੰਦੇ ਉਹਨਾਂ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ ਘਰੇ ਰਹਿੰਦਿਆਂ ਵੀ। ਇਸ ਕਰਕੇ ਆਓ ਪਹਿਲਾਂ ਤੇ।